ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਪਹਿਲਾ, ਸਮੈਸਟਰ ਪਹਿਲਾ, ਪੰਜਾਬੀ ਲਾਜ਼ਮੀ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਕਾਵਿ ਸੁਮੇਲ ਵਿੱਚ ਦਰਜ ਬਾਵਾ ਬਲਵੰਤ ਦੀ ਕਵਿਤਾ ਤਰੱਕੀ ਦੀ ਵਿਆਖਿਆ ਕਰਾਂਗੇ। ਵਿਦਿਆਰਥੀਓ, ਇਸ ਕਵਿਤਾ ਵਿੱਚ ਕਵੀ ਨੇ ਮੌਜੂਦਾ ਜਾਂ ਅਜੋਕੇ ਸਮੇਂ ਦੀ ਤਰੱਕੀ ਨੂੰ ਮਨੁੱਖਤਾ ਵਿਰੋਧੀ ਦੱਸਿਆ ਹੈ। ਉਸ ਅਨੁਸਾਰ ਇਹ ਤਰੱਕੀ ਅਸਲੀ ਨਹੀਂ, ਸਗੋਂ ਇਸ ਤਰੱਕੀ ਵਿੱਚ ਮਨੁੱਖਤਾ ਦੀਆਂ ਭਾਵਨਾਵਾਂ ਦਾ ਘਾਣ ਹੀ ਹੋਇਆ ਹੈ। ਕਵੀ ਲਿਖਦਾ ਹੈ, ਤਰੱਕੀ ਕੁਝ ਨਹੀਂ ਹੋਈ, ਭਿਆਨਕ ਅਕਲ ਦੇ ਨਿਸ ਦਿਨ ਹਨੇਰੇ ਵੱਧਦੇ ਜਾਂਦੇ ਨੇ, ਨਵੇਂ ਗੁੰਝਲ ਨਵੇਂ ਫੰਦੇ ਪਏ ਜੀਵਨ 'ਤੇ ਛਾਂਦੇ ਨੇ। ਕਵੀ ਲਿਖਦਾ ਹੈ ਵੀ ਅੱਜ ਦੇ ਸਮੇਂ ਵਿੱਚ ਜਿਸ ਨੂੰ ਅਸੀਂ ਤਰੱਕੀ ਮੰਨਦੇ ਹਾਂ, ਇਹ ਤਰੱਕੀ ਨਹੀਂ, ਅਸਲ ਵਿੱਚ ਜਿਵੇਂ ਜਿਵੇਂ ਮਨੁੱਖ ਦੀ ਅਕਲ ਵੱਧਦੀ ਜਾਂਦੀ ਹੈ, ਉਸ ਦੇ ਆਸ-ਪਾਸ ਹਨੇਰਾ ਵੱਧਦਾ ਜਾਂਦਾ ਹੈ। ਭਾਵ ਉਹ ਆਪਣੀ ਸਮਝ ਦੇ ਹਨੇਰਿਆਂ ਵਿੱਚ ਹੀ ਗਵਾਚ ਰਿਹਾ ਹੈ। ਨਵੇਂ ਗੁੰਝਲ ਨਵੇਂ ਫੰਦੇ ਪਏ ਜੀਵਨ 'ਤੇ ਜਾਂਦੇ ਨੇ ਅਤੇ ਉਹ ਨਵੀਆਂ ਗੁੰਝਲਾਂ ਅਤੇ ਨਵਿਆਂ ਜਾਲਾਂ ਫੰਦਿਆਂ ਵਿੱਚ ਫਸ ਰਿਹਾ ਹੈ। ਲੁਟੇਰੇ ਬਦਲ ਕੇ ਆਏ ਨੇ ਹੁਣ ਪਹਿਲੇ ਲਿਬਾਸ ਆਪਣੇ। ਹੁਣ ਲੁਟੇਰਿਆਂ ਨੇ ਆਪਣੇ ਲਿਬਾਸ ਬਦਲ ਲਏ ਨੇ। ਭਾਵ ਪਹਿਲਾਂ ਵੀ ਮਨੁੱਖ ਨੂੰ, ਇੱਕ ਆਮ ਇਨਸਾਨ ਨੂੰ ਲੁਟੇਰੇ ਲੁੱਟ ਰਹੇ ਸੀ ਅਤੇ ਅੱਜ ਵੀ ਲੁਟੇਰੇ ਲੁੱਟ ਰਹੇ ਹਨ, ਪਰ ਅੱਜ ਦੇ ਸਮੇਂ ਵਿੱਚ ਉਹਨਾਂ ਦੇ ਲਿਬਾਸ ਸਾਫ਼ ਹੋ ਚੁੱਕੇ ਹਨ, ਭਾਵ ਉਹਨਾਂ ਦੀ ਪਛਾਣ ਨਹੀਂ ਹੁੰਦੀ। ਕਲਮ ਦੀ ਸ਼ਕਲ ਵਿੱਚ ਰੱਖਦੇ ਨੇ ਹੁਣ ਤਲਵਾਰ ਪਾਸ ਆਪਣੇ। ਪਹਿਲਾਂ ਤਲਵਾਰ ਨਾਲ ਲੁੱਟਦੇ ਸੀ, ਪਰ ਹੁਣ ਕਲਮ ਨਾਲ ਲੁੱਟ ਲੈਂਦੇ ਹਨ। ਭਾਵ ਉਹਨਾਂ ਦੇ ਹੱਥਾਂ ਵਿੱਚ ਸ਼ਕਤੀ ਆ ਚੁੱਕੀ ਹੈ, ਆਪਣੇ ਇੱਕੋ ਕਲਮ ਦੇ ਹੁਕਮ ਨਾਲ ਮਨੁੱਖਤਾ ਨੂੰ ਲੁੱਟ ਲੈਂਦੇ ਹਨ। ਕਦੀ ਲੁੱਟਾਂ ਉਜਾੜਾਂ ਵਿੱਚ, ਕਦੀ ਲੁੱਟਾਂ ਬਾਜ਼ਾਰਾਂ ਵਿੱਚ। ਕਤਲ ਕਰਦੇ ਨੇ ਦਿਨ ਵੇਲੇ, ਕਦੀ ਕਰਦੇ ਰਹੇ ਰਾਤੀਂ। ਤਰੱਕੀ ਕੁਝ ਨਹੀਂ ਹੋਈ। ਪਹਿਲਾਂ ਲੁਟੇਰੇ ਆਮ ਲੋਕਾਂ ਨੂੰ ਲੁੱਕ ਕੇ ਜਾਂ ਉਜਾੜ ਵਿੱਚ ਲੁੱਟਦੇ ਸੀ, ਪਰ ਹੁਣ ਸਰੇਆਮ ਬਾਜ਼ਾਰ ਵਿੱਚ ਲੁੱਟਦੇ ਹਨ, ਹੱਕ ਨਾਲ ਲੁੱਟਦੇ ਹਨ, ਕਿਉਂਕਿ ਅਸੀਂ ਉਹਨਾਂ ਨੂੰ ਹੱਕ ਦਿੱਤਾ ਹੈ। ਭਾਵ ਅਸੀਂ ਗਲਤ ਬੰਦੇ ਆਪਣੇ 'ਤੇ ਰਾਜ ਕਰਨ ਨੂੰ ਚੁਣੇ ਹਨ। ਪਹਿਲਾਂ ਕਤਲ ਰਾਤ ਨੂੰ ਕਰਦੇ ਸੀ, ਭਾਵ ਲੁੱਕ ਕੇ ਕਤਲ ਕੀਤੇ ਜਾਂਦੇ ਸੀ, ਪਰ ਹੁਣ ਸਰੇਆਮ ਦਿਨ ਦਿਹਾੜੇ ਮਨੁੱਖਤਾ ਦਾ ਕਤਲ ਹੋ ਰਿਹਾ ਹੈ। ਸੋ ਵਿਦਿਆਰਥੀਓ, ਕਵੀ ਕਹਿੰਦਾ ਹੈ ਵੀ ਇਹ ਤਰੱਕੀ ਉਹ ਤਰੱਕੀ ਨਹੀਂ ਜੋ ਮਨੁੱਖਤਾ ਦੇ ਭਲੇ ਦਾ ਕੰਮ ਕਰੇ, ਸਗੋਂ ਇਹ ਤਰੱਕੀ ਤਾਂ ਮਨੁੱਖਤਾ ਨੂੰ ਹੋਰ ਡੂੰਘਾਈਆਂ ਵਿੱਚ ਲੈ ਕੇ ਜਾ ਰਹੀ ਹੈ। ਫਰੇਬਾਂ ਭਾਵ ਧੋਖਾ। ਫਰੇਬਾਂ ਦੇ ਕਿਲ੍ਹੇ ਵਾਲੇ ਅਜੇ ਬੋਲਣ ਨਹੀਂ ਦਿੰਦੇ, ਇਹ ਹਥਿਆਰਾਂ ਦੇ ਬੰਦੇ ਮਿਲ ਕੇ ਦੁੱਖ ਫੋਲਣ ਨਹੀਂ ਦਿੰਦੇ।
ਜੋ ਧੋਖਾ ਕਰ ਰਹੇ ਹਨ, ਧੋਖਾ ਕੌਣ ਕਰ ਰਹੇ ਆ? ਜਿਹੜੇ ਸਾਡੇ 'ਤੇ ਰਾਜ ਕਰ ਰਹੇ ਹਨ। ਉਹਨਾਂ ਕੋਲ ਤਾਕਤ ਹੈ, ਸ਼ਕਤੀ ਹੈ, ਉਹ ਸਾਨੂੰ ਅਜੇ ਬੋਲਣ ਨਹੀਂ ਦਿੰਦੇ, ਆਪਣੇ ਹੱਕ ਦੀ ਗੱਲ ਨਹੀਂ ਕਰਨ ਦਿੰਦੇ। ਇਹ ਹਥਿਆਰਾਂ ਦੇ ਬੰਦੇ ਮਿਲ ਕੇ ਦੁੱਖ ਫੋਲਣ ਨਹੀਂ ਦਿੰਦੇ। ਇਹਨਾਂ ਕੋਲ ਹਥਿਆਰ ਨੇ, ਇਹਨਾਂ ਕੋਲ ਤਾਕਤ ਹੈ ਅਤੇ ਇਹ ਸਾਨੂੰ ਆਪਣੇ ਦੁੱਖ ਨਹੀਂ ਫੋਲਣ ਦਿੰਦੇ, ਭਾਵ ਸਾਨੂੰ ਆਪਣੀਆਂ ਕਮੀਆਂ, ਦੁੱਖਾਂ, ਤਕਲੀਫਾਂ ਨੂੰ ਦੱਸਣ ਨਹੀਂ ਦਿੰਦੇ। ਨਵੇਂ ਨਾਦਰ, ਨਵੇਂ ਜਾਫਰ ਨਜ਼ਰ ਆਉਂਦੇ ਨੇ ਹਰ ਪਾਸੇ। ਨਾਦਰ, ਨਾਦਰ ਇੱਕ ਜ਼ਾਲਮ ਰਾਜਾ ਸੀ, ਨਾਦਰ ਸ਼ਾਹ ਅਤੇ ਜਾਫਰ। ਵਿਦਿਆਰਥੀਓ, ਇਹ ਜਾਫਰ ਬੇਗ ਦੀਨਾ ਬੇਗ ਦਾ ਪੁੱਤਰ ਜੋ ਸਿੱਖਾਂ ਕੋਲੋਂ ਬਟਾਲੇ ਨੇੜੇ ਹਾਰਿਆ ਸੀ। ਸੋ ਦੋਨੇ ਹੀ ਜ਼ਾਲਮ ਮੁਗਲ ਰਾਜੇ ਸਨ, ਮੁਸਲਮਾਨ ਰਾਜੇ ਸਨ। ਨਵੇਂ ਨਾਦਰ, ਨਵੇਂ ਜਾਫਰ ਨਜ਼ਰ ਆਉਂਦੇ ਨੇ ਹਰ ਪਾਸੇ ਅਤੇ ਹੁਣ ਸਾਰੇ ਪਾਸੇ ਉਹ ਲੁਟੇਰੇ ਹੀ ਨਜ਼ਰ ਆ ਰਹੇ ਹਨ ਜਿਹੜੇ ਕਿਸੇ ਸਮੇਂ ਆਮ ਜਨਤਾ ਨੂੰ ਲੁੱਟਦੇ ਹੁੰਦੇ ਸੀ। ਫਕੀਰੀ ਦੀ ਵੀ ਵਟਾਈ, ਨਵੇਂ ਖੱਪਰ ਨਵੇਂ ਕਾਸੇ। ਅਤੇ ਫਕੀਰੀ ਵੀ ਹੁਣ ਨਵਾਂ ਰੂਪ ਧਾਰ ਆਈ ਹੈ, ਮੰਗਣ ਦਾ ਤਰੀਕਾ ਨਵਾਂ ਹੋ ਗਿਆ। ਪਹਿਲਾਂ ਫਕੀਰ ਲੋਕ ਮੰਗਦੇ ਸੀ, ਪਰ ਹੁਣ ਧੱਕੇ ਨਾਲ ਖੋਹੁੰਦੇ ਨੇ ਲੋਕਾਂ ਨੂੰ, ਬੇਵਕੂਫ ਬਣਾ ਕੇ ਧੱਕੇ ਨਾਲ। ਉਹਨਾਂ ਦੇ ਵੀ ਰਾਜਨੀਤਿਕ ਮੋਹਤਬਰ ਬੰਦਿਆਂ ਨਾਲ ਪੂਰੇ ਨੇੜੇ ਦੇ ਸੰਬੰਧ ਹਨ ਅਤੇ ਦੋਨੋਂ ਹੀ ਮਿਲ ਕੇ ਆਮ ਬੰਦੇ ਨੂੰ ਲੁੱਟ ਰਹੇ ਹਨ। ਨਵੇਂ ਦੀਵੇ ਜਗੇ ਹਨ, ਪਰ ਅਚਾਨਕ ਮੌਤ ਨੈਣਾਂ ਦੀ, ਤਰੱਕੀ ਕੁਝ ਨਹੀਂ। ਨਵੇਂ ਜੀਵਨ, ਤਰੱਕੀ ਤਾਂ ਹੋ ਰਹੀ ਆ, ਤਰੱਕੀ ਤਾਂ ਹੋ ਰਹੀ ਆ, ਭਾਵ ਨਵੀਆਂ ਚੀਜ਼ਾਂ ਸਾਹਮਣੇ ਆ ਰਹੀ, ਨਵੇਂ ਨਜ਼ਾਰੇ, ਸਾਇੰਸ ਕੁਦਰਤ ਨੂੰ ਬਦਲ ਰਹੀ ਆ, ਪਰ ਇਸ ਤਰੱਕੀ ਨਾਲ ਮਨੁੱਖ ਦੀ ਆਤਮਾ ਮਰ ਚੁੱਕੀ ਆ, ਮਨੁੱਖ ਦਾ ਜ਼ਮੀਰ ਮਰ ਚੁੱਕਿਆ ਆ। ਸੋ ਇਹ ਤਰੱਕੀ ਅਸਲ ਤਰੱਕੀ ਨਹੀਂ। ਨਵੇਂ ਵਿਗਿਆਨ ਦੀ ਜਾਦੂਗਰੀ ਨਿਕਲੀ ਹੈ ਬਰਬਾਦੀ, ਬਣੀ ਹੈ ਕੈਦ ਦੁਨੀਆ ਦੀ ਨਵੀਂ ਨੀਤੀ ਦੀ ਆਜ਼ਾਦੀ। ਦੇਖੋ ਵਿਦਿਆਰਥੀਓ, ਕਿੰਨੀ ਵੱਡੀ ਗੱਲ ਕਹੀ ਕਵੀ ਨੇ ਵੀ ਜੋ ਇਹ ਵਿਗਿਆਨਿਕ ਯੁੱਗ ਆ, ਵਿਗਿਆਨਿਕ ਖੋਜਾਂ ਨੇ, ਕਾਢਾਂ ਨੇ, ਭਾਵੇਂ ਇਹਨਾਂ ਨੇ ਸਾਡੀ ਜ਼ਿੰਦਗੀ ਬੜੀ ਸੌਖੀ ਬਣਾ ਦਿੱਤੀ ਹੈ, ਪਰ ਅਸਲ ਵਿੱਚ ਇਹ ਮਨੁੱਖ ਨੂੰ ਬਰਬਾਦ ਕਰ ਰਹੀ ਹੈ। ਜਿਸ ਤਰ੍ਹਾਂ ਪਰਮਾਣੂ ਹਥਿਆਰਾਂ ਦੀ ਖੋਜ, ਬਾਰੂਦ ਦੀ ਖੋਜ ਦੁਨੀਆ ਤਬਾਹੀ ਕਰ ਰਹੀ ਹੈ। ਬਣੀ ਹੈ ਕੈਦ ਦੁਨੀਆ ਦੀ ਨਵੀਂ ਨੀਤੀ ਦੀ ਆਜ਼ਾਦੀ। ਨਵੀਂ ਨੀਤੀ ਭਾਵ ਖੁੱਲ੍ਹੀ ਨੀਤੀ, ਜਿਸ ਵਿੱਚ ਦੇਸ਼ਾਂ ਦਾ ਵਪਾਰ ਵਧਿਆ ਆ। ਇਸ ਨਾਲ ਮਨੁੱਖ ਆਜ਼ਾਦ ਨਹੀਂ, ਸਗੋਂ ਪੂੰਜੀਪਤੀਆਂ ਦਾ ਕੈਦੀ ਹੋ ਚੁੱਕਿਆ ਹੈ। ਅਮੀਰ ਦੇਸ਼ ਗਰੀਬ ਦੇਸ਼ਾਂ 'ਤੇ ਆਪਣਾ ਹੁਕਮ ਚਲਾਉਂਦੇ ਨੇ। ਨਹੀਂ ਨਿਕਲੀ ਭਿਆਨਕ ਕੈਦ ਗਮ ਚੋਂ ਜ਼ਿੰਦਗੀ ਹਾਲੇ, ਹਨੇਰੇ ਵਿੱਚ ਅਜੇ ਤੱਕ ਹੈ ਸਮੇਂ ਦਾ ਆਦਮੀ ਹਾਲੇ। ਭਿਆਨਕ ਕੈਦ ਗਮ, ਵੀ ਮਨੁੱਖ ਦੇ ਅੰਦਰਲੇ ਦੁੱਖਾਂ ਨੂੰ ਸਮਝਣ ਵਾਲੀ ਤਰੱਕੀ ਨਹੀਂ ਹੋਈ ਅਜੇ। ਅਗਰ ਮਨੁੱਖ ਦੁਖੀ ਹੈ ਤਾਂ ਹੋਰ ਦੁਖੀ ਹੁੰਦਾ ਜਾ ਰਿਹਾ ਹੈ। ਉਸ ਨੂੰ ਦੁੱਖਾਂ ਦੀ ਕੈਦ ਵਿੱਚੋਂ ਕੱਢਣ ਲਈ ਕੋਈ ਤਰੱਕੀ ਨਹੀਂ ਹੋਈ। ਹਨੇਰੇ ਵਿੱਚ ਅਜੇ ਹੈ, ਅਜੇ ਤੱਕ ਹੈ ਸਮੇਂ ਦਾ ਆਦਮੀ ਹਾਲੇ। ਮਨੁੱਖਤਾ ਹਨੇਰੇ ਵੱਲ ਹੀ ਜਾ ਰਹੀ ਹੈ, ਭਾਵ ਉਸ ਨੂੰ ਹਨੇਰੇ ਵਿੱਚੋਂ ਕੱਢਣ ਲਈ ਅਜੇ ਤੱਕ ਕਿਸੇ ਕਿਸਮ ਦੀ ਤਰੱਕੀ ਨਹੀਂ ਹੋਈ। ਭਾਵ ਧਰਮਾਂ ਦੇ ਜੰਜਾਲ, ਵਹਿਮਾਂ ਭਰਮਾਂ ਦੇ ਜੰਜਾਲ ਅਜੇ ਤੱਕ ਉਸੇ ਤਰ੍ਹਾਂ ਚੱਲ ਰਹੇ ਹਨ। ਮਨੁੱਖ ਹੋਰ ਡੂੰਘੇਰੇ ਰੂਪ ਵਿੱਚ ਇਹਨਾਂ ਵਿੱਚ ਫਸ ਰਿਹਾ ਹੈ। ਹਜ਼ਾਰਾਂ ਰੂਪ ਬਦਲੇ ਹਨ, ਪਰ ਨਹੀਂ ਪਰ ਨਹੀਂ ਪਰ ਨੀਚਤਾ ਬਦਲੀ, ਤਰੱਕੀ ਕੁਝ ਨਹੀਂ ਹੋਈ। ਹਰ ਚੀਜ਼ ਦਾ ਰੂਪ ਬਦਲ ਗਿਆ, ਪਰ ਨੀਚਤਾ ਉਹੋ ਜਿਹੀ ਹੈ। ਭਾਵ ਮਨੁੱਖ ਦੀ ਅੰਦਰਲੀ ਜਿਹੜੀ ਨੀਚਤਾ ਆ, ਦੂਜੇ ਦਾ ਮਾੜਾ ਕਰਨ ਦਾ ਇੱਕ ਵਿਚਾਰ, ਆਪਣਾ ਫਾਇਦਾ ਚੱਕਣਾ ਤਾਂ ਦੂਜੇ ਦਾ ਨੁਕਸਾਨ ਕਰਨਾ ਪੈਣਾ, ਇਹੋ ਜਿਹੀ ਨੀਚਤਾ ਬਦਲੀ ਨਹੀਂ, ਉਹੋ ਜਿਹੀ ਆ। ਬਣੀ ਨਾ ਕੋਈ ਸ਼ਖਸੀ ਆਦਮੀਅਤ ਦੀ ਦਵਾ, ਜ਼ਖਮੀ ਆਦਮੀਅਤ ਦੀ ਦਵਾ ਹਾਲੇ, ਉਤਰਿਆ ਹੀ ਨਹੀਂ ਆਪਣੀ ਚਲਾਕੀ ਦਾ ਨਸ਼ਾ ਹਾਲੇ। ਮਨੁੱਖਤਾ ਨੂੰ ਦੁੱਖਾਂ ਵਿੱਚੋਂ ਕੱਢਣ ਲਈ ਜਾਂ ਅਗਰ ਕੋਈ ਮਨੁੱਖ ਆਪਣੇ ਹਾਲ ਨੂੰ ਬਦਲਣਾ ਚਾਹੁੰਦਾ ਹੈ, ਉਹਨੂੰ ਬਦਲ ਨਹੀਂ ਦਿੱਤਾ ਜਾਂਦਾ, ਸਗੋਂ ਉਹਨੂੰ ਹੋਰ ਉਹਨਾਂ ਮਾੜੇ ਡੂੰਘੇ ਦੁੱਖਾਂ ਦੇ ਹਾਲਾਤਾਂ ਵਿੱਚ ਸੁੱਟਿਆ ਜਾਂਦਾ ਹੈ। ਭਾਵ ਜ਼ਖਮੀ ਮਨੁੱਖਤਾ ਨੂੰ, ਉਹਦੇ ਜ਼ਖਮਾਂ ਨੂੰ ਭਰਨ ਲਈ ਅਜੇ ਤੱਕ ਕੋਈ ਵੀ ਦਵਾ ਨਹੀਂ ਬਣੀ। ਅਜੇ ਵੀ ਮਨੁੱਖਤਾ ਨੂੰ ਹੋਰ ਡੂੰਘੇ ਟੋਇਆਂ ਵਿੱਚ ਸਿੱਟਿਆ ਜਾ ਰਿਹਾ ਹੈ। ਭਾਵ ਚਾਹੇ ਵਪਾਰੀ ਹੋਵੇ, ਚਾਹੇ ਮੰਤਰੀ ਹੋਣ, ਚਾਹੇ ਰੱਬ ਦੇ ਪੈਰੋਕਾਰ ਜੋ ਆਪਣੇ ਆਪਣੇ ਧਰਮ ਦੇ ਨੇਤਾ ਮੰਨਦੇ ਹੋਣ, ਉਹ ਸਿਰਫ ਮਨੁੱਖਤਾ ਦਾ ਫਾਇਦਾ ਆਪਣੇ ਹੱਕਾਂ ਦੇ ਲਈ, ਆਪਣੇ ਫਾਇਦੇ ਲਈ ਕਰ ਰਹੇ ਹਨ। ਦੁਨੀਆ ਨਹੀਂ ਹੀ ਨਹੀਂ ਉਤਰਿਆ ਹੀ ਨਹੀਂ ਆਪਣੀ ਚਲਾਕੀ ਦਾ ਨਸ਼ਾ ਹਾਲੇ। ਭਾਵ ਆਪਣੀ ਚਲਾਕੀ ਦਾ ਨਸ਼ਾ ਉਤਰਿਆ ਹੀ ਨਹੀਂ। ਮਨੁੱਖ ਅਜੇ ਵੀ ਜਦੋਂ ਉਸਨੂੰ ਕਿਸੇ ਵੀ ਕਿਸਮ ਦਾ ਹੱਕ ਮਿਲਦਾ ਹੈ ਜਾਂ ਤਾਕਤ ਮਿਲਦੀ ਹੈ, ਤਾਂ ਉਸ ਤਾਕਤ ਦੀ ਵਰਤੋਂ ਉਹ ਕਮਜ਼ੋਰ ਬੰਦੇ ਨੂੰ ਦੱਬਣ ਲਈ ਕਰਦਾ ਹੈ। ਭਾਵ ਜਦੋਂ ਕਿਸੇ ਕੋਲ ਜਿੰਨਾ ਵੀ ਹੋ ਸਕਦਾ ਹੈ, ਦੂਜੇ ਨੂੰ ਵਰਤਣ ਦਾ ਯਤਨ ਕਰਦਾ ਹੈ। ਅਜੇ ਤੱਕ ਉਮਰ ਦੇ ਪੈਰਾਂ 'ਚ ਹਨ ਰੋਟੀ ਲਈ ਛਾਲੇ। ਅਜੇ ਵੀ ਗਰੀਬ ਬੰਦਾ ਗਰੀਬ ਹੈ ਅਤੇ ਦੋ ਵਕਤ ਦੀ ਰੋਟੀ ਖਾਣ ਲਈ ਉਸਨੂੰ ਹੱਡ ਤੋੜਵੀਂ ਮਿਹਨਤ ਕਰਨੀ ਪੈਂਦੀ ਹੈ। ਭਾਵ ਮਨੁੱਖਤਾ ਦੇ ਪੈਰਾਂ ਵਿੱਚ, ਗਰੀਬ ਮਨੁੱਖ ਦੇ ਪੈਰਾਂ ਵਿੱਚ ਛਾਲੇ ਹਨ। ਕਿਸੇ ਨੇ ਵੀ ਬਣਾਈ ਨਾ ਨਵੀਂ ਇੱਕ ਲਹਿਰ ਸਾਗਰ ਦੀ, ਅਤੇ ਇਹੋ ਜਿਹੀ ਕੋਈ ਵੀ ਸਾਗਰ ਦੀ ਲਹਿਰ ਨਹੀਂ ਬਣਾਈ ਜਿਹੜੀ ਇਹਨਾਂ ਜ਼ਖਮੀ ਮਨੁੱਖਤਾ ਦੇ ਪੈਰਾਂ ਜਾਂ ਗਰੀਬ ਮਜ਼ਦੂਰ ਦੇ ਪੈਰਾਂ ਦੇ ਛਾਲਿਆਂ ਨੂੰ ਧੋ ਸਕੇ। ਅਜੇ ਉਹ ਪੁਆੜੇ ਹਨ, ਸੁਖੱਲਾ ਸਾਹ ਨਹੀਂ ਕੋਈ, ਤਰੱਕੀ ਕੁਝ ਨਹੀਂ ਹੋਈ। ਅਜੇ ਉਹ ਹੀ ਪੁਆੜੇ ਹਨ, ਭਾਵ ਉਹੀ ਹੀ ਮਨੁੱਖਤਾ ਦਾ ਘਾਣ ਹੋ ਰਿਹਾ ਹੈ। ਮਨੁੱਖਤਾ ਦੇ ਭਲੇ ਲਈ ਕੋਈ ਵੀ ਨਵਾਂ ਤਰੱਕੀ ਦਾ ਰਾਹ ਨਹੀਂ ਬਣਿਆ।